ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਪਾਸੇ ਜਿੱਥੇ ਗਾਰਲਿਕ ਬ੍ਰੈਡ ਮੰਗੇ ਗਏ, ਜਿੱਥੇ ਔਰੰਜ ਸ਼੍ਰੇਣੀ ਮੰਗੀ ਗਈ ਤੇ ਦੂਜੇ ਪਾਸੇ ਗੱਲ ਕਰੀਏ ਕਿ ਵੀਆਈਪੀ ਸਹੂਲਤਾਂ ਮੰਗੀਆਂ ਗਈਆਂ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਜੀ ਬਿਕਰਮ ਸਿੰਘ ਮਜੀਠੀਆ ਦੀ। ਜੇਕਰ ਗੱਲ ਕਰੀਏ ਤਾਂ Bikram Singh Majithia ਹਜੇ ਵੀ ਉਹਨਾਂ ਫੀਲਿੰਗਸ ਨੂੰ ਲੈਂਦੇ ਸਾਹਮਣੇ ਆਏ ਕਿ ਮੈਂ ਵੀਆਈਪੀ ਹਾਂ, ਮੈਂ ਇੱਕ ਸਾਬਕਾ ਮੰਤਰੀ ਰਹਿ ਚੁੱਕਾ ਹਾਂ ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਮੈਨੂੰ ਔਰੰਜ ਸ਼੍ਰੇਣੀ ਮਿਲਣੀ ਚਾਹੀਦੀ ਹੈ। ਵਾਰ-ਵਾਰ ਪਟੀਸ਼ਨ ਪਾਈ ਜਾ ਰਹੀ ਹੈ, ਹਾਲਾਂਕਿ ਰੱਦ ਹੋ ਰਹੀ ਹੈ, ਲੇਕਿਨ ਆਪਦੇ ਵੱਲੋਂ ਜੱਦੀ ਜ਼ੋਰ ਲੱਗਿਆ ਹੋਇਆ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਕਿ ਤੁਹਾਨੂੰ ਜੋ ਨਾਭਾ ਦੀ ਨਵੀਂ ਬਣੀ ਜੇਲ੍ਹ ਦੇ ਵਿੱਚ ਸਹੂਲਤਾਂ ਮਿਲਦੀਆਂ ਨੇ, ਉਹੀ ਸਹੂਲਤਾਂ ਮਿਲਣਗੀਆਂ। ਤੁਸੀਂ ਕੋਈ ਵੀਆਈਪੀ ਨਹੀਂ ਹੋ, ਤੁਸੀਂ ਕੋਈ ਸਾਬਕਾ ਮੰਤਰੀ ਸੀਗੇ, ਹੁਣ ਤੁਸੀਂ ਸੱਤਾ ਦੇ ਵਿੱਚ ਸਾਡੀ ਪਾਰਟੀ ਹੈ, ਇਹਦੇ ਵਿੱਚ ਤੁਹਾਡਾ ਕੋਈ ਕਿਰਦਾਰ ਨਹੀਂ ਹੈ। ਤੇ ਦੂਸਰੇ ਪਾਸੇ ਅਦਾਲਤ ਵੱਲੋਂ ਵੀ ਇਹੀ ਕਿਹਾ ਗਿਆ ਕਿ ਤੁਸੀਂ ਇਸ ਟਾਈਮ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਹੋ, ਇਸ ਟਾਈਮ ਤੁਸੀਂ ਕੋਈ ਮੰਤਰੀ ਨਹੀਂ ਹੋ, ਤੁਸੀਂ ਇੱਕ ਕੈਦੀ ਹੋ ਤੇ ਤੁਹਾਨੂੰ ਜੇਲ੍ਹ ਵਿੱਚ ਕੈਦੀਆਂ ਤਰ੍ਹਾਂ ਹੀ ਰਹਿਣਾ ਪਵੇਗਾ ਤੇ ਜੋ ਕੈਦੀਆਂ ਨੂੰ ਖਾਣ ਨੂੰ ਮਿਲਦਾ ਉਹੀ ਮਿਲੇਗਾ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਵਿਜੀਲੈਂਸ ਵੱਲੋਂ ਜਿਹੜੇ ਐਡੇ ਐਡੇ ਵੱਡੇ ਚਿੱਠੇ ਖੋਲ੍ਹ ਦਿੱਤੇ ਗਏ ਨੇ, ਤੁਹਾਡੇ ਪ੍ਰਤੀ ਜਿਹੜੇ ਸਬੂਤ ਇਕੱਠੇ ਕਰਕੇ ਅਦਾਲਤ ਦੇ ਵਿੱਚ ਰੱਖ ਦਿੱਤੇ ਗਏ ਨੇ, ਇਸ ਤੋਂ ਬਾਅਦ ਤਾਂ ਅਦਾਲਤ ਤੁਹਾਨੂੰ ਰੋਟੀ ਦੇ ਰਹੀ ਹੈ ਤੇ ਇਹ ਵੀ ਬਹੁਤ ਵੱਡੀ ਗੱਲ ਹੈ। ਤਾਂ ਇਹ ਗੱਲ ਅਸੀਂ ਨਹੀਂ ਕਰ ਰਹੇ, ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਰ-ਵਾਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਨ੍ਹਾਂ ਨੇ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੇ ਲਾਇਆ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹਥਿਆਰ ਲਿਆਂਦੇ, ਉਹ ਲੋਕ ਅੱਜ ਔਰੰਜ ਸ਼੍ਰੇਣੀਆਂ ਕਿਸ ਗੱਲੋਂ ਮੰਗ ਰਹੇ ਨੇ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ-ਨਾਲ ਜਿਹੜੇ 200 ਤੋਂ ਵੀ ਵੱਧ ਜਿਹੜੇ ਲੋਕ ਨੇ, ਜਿਹੜੇ ਸਬੂਤ ਪੇਸ਼ ਕਰਨਗੇ, ਜਿਹੜੇ ਗਵਾਹ ਨਿਕਲ ਕੇ ਸਾਹਮਣੇ ਆਏ ਨੇ, ਉਹਨਾਂ ਗਵਾਹਾਂ ਦੇ ਆਧਾਰ ਤੇ Bikram Singh Majithia ਜਿਹੜੇ ਨੇ ਲੰਮੇ ਸਮੇਂ ਲਈ ਜੇਲ੍ਹ ਭੁਗਤ ਸਕਦੇ ਨੇ। ਇੱਕ ਪਾਸੇ Bikram Singh Majithia ਵੱਲੋਂ ਬਦਲਾਖੋਰੀ ਦੀ ਗੱਲ ਕੀਤੀ ਗਈ, ਜਿਹੜੀ ਹੈ ਰਾਜਨੀਤਿਕ ਦੀ ਗੱਲ ਕੀਤੀ ਗਈ, ਲੇਕਿਨ ਅਜਿਹਾ ਨਹੀਂ। ਜਿਵੇਂ ਜਿਵੇਂ ਹੌਲੀ ਹੌਲੀ ਸਬੂਤ ਇਕੱਠੇ ਹੋ ਰਹੇ ਨੇ, ਉਸੇ ਤਰ੍ਹਾਂ ਹੀ Bikram Singh Majithia ਲੰਮੇ ਸਮੇਂ ਲਈ ਜੇਲ੍ਹ 'ਚ ਜਾ ਸਕਦੇ ਨੇ। ਇਹ 11,000 ਕਰੋੜ ਦੀ ਗੱਲ ਹੈ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਜਿਹੜੀ Bikram Singh Majithia ਕੋਲੋਂ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸੱਤਾ ਦੇ ਵਿੱਚ ਪਾਰਟੀ ਸੀ ਉਦੋਂ ਬਣਾਇਆ ਗਿਆ। ਪਹਿਲਾਂ 100 ਗੱਜ ਦੇ ਮਕਾਨ 'ਚ ਰਹਿੰਦੇ ਸੀ, ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀ ਉਹਨਾਂ ਨੇ ਜਾਇਦਾਦ ਬਣਾਈ। ਬੋਨੀ ਕਪੂਰ ਦੀ ਗੱਲ, ਸੌਰੀ, ਜੇਕਰ ਗੱਲ ਕਰ ਲਈਏ, ਤਿੰਨ ਚਾਰ ਵੱਡੇ ਜਿਹੜੇ ਅਫਸਰ ਨੇ, ਉਹਨਾਂ ਦੀਆਂ ਗਵਾਹੀਆਂ ਵੀ ਦਿੱਤੀਆਂ ਗਈਆਂ। ਦੂਸਰੇ ਪਾਸੇ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ, ਬੱਝੇ ਹੱਥੀਂ ਜਿਹੜੇ ਨੇ ਹੁਣ ਬਾਹਰ ਨਹੀਂ ਨਿਕਲ ਸਕਦੇ। ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ 6 ਸਤੰਬਰ ਤੱਕ ਉਹਨਾਂ ਦੀ ਨਿਆਂ ਹਿਰਾਸਤ ਵਧਾ ਦਿੱਤੀ ਗਈ ਹੈ, ਜਦੋਂ ਕਿ ਜ਼ਮਾਨਤ ਲਈ ਵਾਰ-ਵਾਰ ਪਟੀਸ਼ਨਾਂ ਪਾਈਆਂ ਗਈਆਂ, ਜਿੱਥੇ ਮੋਹਾਲੀ ਦੀ ਅਦਾਲਤ ਵੱਲੋਂ ਕੋਈ ਨਿਆਂ ਨਹੀਂ ਮਿਲ ਰਿਹਾ। ਦੂਸਰੇ ਪਾਸੇ ਜੇਕਰ ਅੰਮ੍ਰਿਤਸਰ ਦੀ ਗੱਲ ਕਰੀਏ, ਉੱਥੋਂ ਵੀ ਕੋਈ ਰਾਹਤ ਨਹੀਂ ਮਿਲੀ ਤੇ ਜੇਕਰ ਹੁਣ ਪੰਜਾਬ ਹਰਿਆਣਾ ਜਿਹੜੀ ਹੈ ਹਾਈ ਕੋਰਟ ਵੱਲੋਂ ਵੀ ਕੋਈ ਨਿਆਂ ਜਿਹੜੀ ਹੈ ਰਾਹਤ ਨਹੀਂ ਮਿਲ ਰਹੀ। ਦੂਸਰੇ ਪਾਸੇ ਜਿਹੜੀ ਉਹਨਾਂ ਦੀ ਧਰਮ ਪਤਨੀ ਹੈ ਗਨੀਵ ਕੌਰ ਮਜੀਠੀਆ, ਉਹਨਾਂ ਉੱਤੇ ਵੀ ਜਿਹੜੀ ਹੈ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਦਸਤਾਵੇਜ਼ ਪੇਸ਼ ਕਰੋ ਜਿਹੜੀ ਜਾਇਦਾਦ ਦੇ ਨੇ, ਲੇਕਿਨ ਉਹਨਾਂ ਨੇ ਜਿਹੜੀ ਪੰਜਾਬ ਹਰਿਆਣਾ ਵਿੱਚ ਆਪਣੀ ਪਟੀਸ਼ਨ ਪਾ ਦਿੱਤੀ ਹੈ। ਲੇਕਿਨ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਇਹਨਾਂ ਚੀਜ਼ਾਂ ਦੇ ਖੁਲਾਸੇ ਹੋਏ ਤਾਂ ਸਣੇ ਗਨੀਵ ਕੌਰ, ਗਨੀਵ ਕੌਰ ਦੇ ਭਰਾ ਤੇ ਦੂਸਰੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਪਿਤਾ ਜੀ, ਮਾਤਾ ਜੀ ਸਾਰੇ ਹੀ ਜੇਲ੍ਹ ਦੇ ਵਿੱਚ ਨਜ਼ਰ ਆਉਣਗੇ, ਕਿਉਂਕਿ ਸਾਰਿਆਂ ਵੱਲੋਂ ਹੀ ਰੱਜ ਕੇ ਜਿਹੜਾ ਹੈ ਬਿਕਰਮ ਸਿੰਘ ਮਜੀਠੀਆ ਦਾ ਸਾਥ ਦਿੱਤਾ ਗਿਆ, ਚਿੱਟਾ ਵੇਚਿਆ ਗਿਆ। ਜੇਕਰ ਗੱਲ ਕਰੀਏ ਤਾਂ ਹਥਿਆਰਾਂ ਤੱਕ ਦੀ ਵੀ ਸਪਲਾਈ ਕੀਤੀ ਗਈ। ਜਿਹੜੇ ਇੱਕ ਸੱਤਾ ਪੀਨੀ ਦੀ ਗੱਲ ਆ ਰਹੀ ਹੈ, ਉਹਨਾਂ ਨੂੰ ਹੈਲੀਕਾਪਟਰ ਦਿੱਤੇ ਗਏ, ਉਹਨਾਂ ਨੂੰ ਆਪਦੇ ਘਰ ਦੇ ਵਿੱਚ ਠਹਿਰਾਇਆ ਗਿਆ। ਤਾਂ ਇਹ ਸਾਰੇ ਜਿਹੜੀਆਂ ਨੇ ਰਿਪੋਰਟਾਂ ਖੂਫੀਆ ਨਿਕਲ ਕੇ ਸਾਹਮਣੇ ਆ ਗਈਆਂ ਨੇ ਤੇ ਵਿਜੀਲੈਂਸ ਵੱਲੋਂ ਵੀ ਟਰੱਕ ਭਰ ਕੇ ਸਬੂਤ ਪੇਸ਼ ਕਰ ਦਿੱਤੇ ਗਏ ਨੇ। 40,000 ਕਰੀਬ ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕਰ ਦਿੱਤੀ ਗਈ ਹੈ, ਜਿਹਦੇ ਤੇ ਬੇਸ ਤੇ ਬਿਕਰਮ ਸਿੰਘ ਮਜੀਠੀਆ ਦਾ ਸਾਹ ਲੈਣਾ ਵੀ ਔਖਾ ਹੋ ਜਾਏਗਾ। ਭਗਵੰਤ ਸਿੰਘ ਮਾਨ ਨੇ ਕਿਹਾ ਕਿ Bikram Singh Majithia, ਮੈਨੂੰ ਦੇਸ਼ ਵਿਦੇਸ਼ ਚੋਂ ਕਾਲ ਆ ਰਹੀਆਂ ਨੇ ਕਿ ਤੁਹਾਡਾ ਇਹਦਾ ਜੇਲ੍ਹ ਚੋਂ ਬਾਹਰ ਆਉਣਾ ਜਿਹੜਾ ਹੈ ਮੁਸ਼ਕਿਲ ਕਰ ਦਿਓ, ਕਿਉਂਕਿ ਇਹਨੇ ਅੱਜ ਜਿੰਨਾ ਵੀ ਪੰਜਾਬ ਬਾਹਰ ਬੈਠਾ ਹੈ, ਬੱਚੇ ਬਾਹਰ ਨੂੰ ਭੱਜੇ ਨੇ ਤਾਂ ਨਸ਼ੇ ਕਰਕੇ ਹੀ ਲੋਕਾਂ ਨੇ ਕੱਢੇ ਨੇ। ਦੂਸਰੇ ਪਾਸੇ ਭ੍ਰਿਸ਼ਟਾਚਾਰੀ ਕੀਤੀ ਗਈ, ਰੱਜ ਕੇ ਲੋਕਾਂ ਨੂੰ ਲੁੱਟਿਆ ਗਿਆ, ਕਸੁੱਟਿਆ ਗਿਆ, ਲੋਕਾਂ ਦੇ ਉੱਤੇ ਜਿਹੜਾ ਹੈ ਅਤਿਆਚਾਰ।